ਲਓ ਵੀ ਦੋਸਤੋ, ਆਪਾਂ ਤੁਹਾਨੂੰ ਲੈ ਕੇ ਆਏ ਆ ਦੂਜਾ ਨਨਕਾਣਾ ਕਹਿੰਦੇ ਆ ਇਹਨੂੰ, ਸਰਾਏ ਨਾਗਾ ਦੇ ਵਿੱਚ ਗੁਰੂ ਅਰਜਨ ਦੇਵ ਜੀ ਦਾ ਜਨਮ ਸਥਾਨ। ਆਪਾਂ ਦਿਖਾਉਨੇ ਆ ਸਾਰਾ ਗੁਰਦੁਆਰਾ ਸਾਹਿਬ, ਇਤਿਹਾਸ ਦੱਸਦੇ ਆ ਤੁਹਾਨੂੰ। ਇਹ ਗੁਰਦੁਆਰਾ ਸਾਹਿਬ ਇੱਧਰ ਆਪਣਾ ਕੋਟਕਪੂਰੇ ਤੋਂ ਰੋਡ ਆਉਂਦਾ, ਇੱਧਰ ਮੁਕਤਸਰ ਸਾਹਿਬ ਤੋਂ ਆਉਂਦਾ ਗਾ। ਇਹ ਰਸਤੇ 'ਚ ਪੈਂਦਾ ਸਰਾਏ ਨਾਗਾ ਪਿੰਡ। ਦੇਖੋ ਆਹ ਲਿਖਿਆ ਹੋਇਆ, ਆਓ ਚੱਲੀਏ ਦੂਜੇ ਨਨਕਾਣੇ। ਇੱਥੇ ਗੁਰੂ ਅੰਗਦ ਦੇਵ ਜੀ ਦਾ ਜਨਮ ਸਥਾਨ ਆ। ਆਪਾਂ ਦਰਸ਼ਨ ਕਰਾਉਣੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ। ਆਪਣਾ ਮਕਸਦ ਇਹ ਹੈ ਵੀ ਆਪਾਂ ਘਰ ਬੈਠੇ ਗੁਰੂ ਘਰ ਦੇ ਦਰਸ਼ਨ ਕਰਾਈਏ, ਜਿਹੜਾ ਬੰਦਾ ਆ ਨਹੀਂ ਸਕਦਾ ਦੂਰ ਨੇੜੇ, ਜਿਹਨੂੰ ਨਹੀਂ ਪਤਾ ਆ, ਤੇ ਆਪਾਂ ਦਰਸ਼ਨ ਕਰਾ ਸਕੀਏ। ਚਲੋ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਤੇ ਦਰਸ਼ਨ ਕਰਾਵਾਂਗੇ। ਸੰਗਤ ਜੀ ਕਰੋ ਦਰਸ਼ਨ, ਆਪਾਂ ਐਂਟਰ ਹੋਣ ਲੱਗੇ ਆ। ਸੰਗਤ ਜੀ ਇੱਥੇ ਬਹੁਤ ਦੂਰ ਦੂਰ ਤੋਂ ਸੰਗਤ ਆਉਂਦੀ ਹੈ ਤੇ ਆ ਬੱਚੇ ਇਹਨਾਂ ਤੋਂ ਪੁੱਛਦੇ ਆ, ਕਿੱਥੋਂ ਆਏ ਪੁੱਤ?
ਅਸੀਂ ਫਤਿਹਾਬਾਦ ਅਹ, ਉੱਥੋਂ ਆਏ, ਆਲੀ ਸਦਰੋਂ।
ਹਰਿਆਣੇ ਤੋਂ।
ਹਾਂ।
ਕਿਹਦੇ ਨਾਲ ਆਏ ਹੋ?
ਮੰਮੀ ਪਾਪਾ ਔਰ ਭਾਬੀ ਵੀ ਆਈ ਆ, ਭੂਆ ਵੀ।
ਅੱਛਾ ਅੱਛਾ, ਠੀਕ ਹੈ। ਸੋ ਦੇਖੋ ਸੰਗਤ ਜੀ, ਦੂਰ ਦੂਰ ਤੋਂ ਇੱਥੇ ਸੰਗਤ ਆਉਂਦੀ ਹੈ ਦਰਸ਼ਨ ਕਰਨ ਲਈ। ਸੰਗਤ ਜੀ ਤੁਸੀਂ ਦੇਖ ਰਹੇ ਹੋ, ਜਦੋਂ ਐਂਟਰ ਹੁੰਨੇ ਆ ਤਾਂ ਇਹ ਬਹੁਤ ਵਿਸ਼ਾਲ ਗੁਰਦੁਆਰਾ, ਬਹੁਤ ਸੋਹਣਾ ਬਣਿਆ ਹੋਇਆ। ਅੱਗੇ ਪਾਰਕਿੰਗ ਬਣੀ ਹੋਈ ਹੈ ਤੇ ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ ਇਤਿਹਾਸ। ਤੇ ਇੱਥੇ ਦੀਵਾਨ ਹਾਲ ਵੀ ਬਣਿਆ ਹੋਇਆ, ਲੰਗਰ ਵੀ ਬਣਿਆ ਹੋਇਆ ਮਾਤਾ ਜੀ ਦੇ ਨਾਮ ਦਾ। ਸਾਰੀ ਤੁਹਾਨੂੰ history ਦੱਸਦੇ ਹਾਂ। ਸੰਗਤ ਜੀ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਪਹਿਲਾਂ ਆਪਾਂ ਮੁੜ ਕੇ ਇਤਿਹਾਸ ਵੀ ਦੱਸਾਂਗੇ, ਕਦੋਂ ਇੱਥੇ ਸੰਗਤ ਇਕੱਤਰ ਹੁੰਦੀ ਹੈ ਉਹ ਵੀ ਦੱਸਾਂਗੇ। ਪਹਿਲਾਂ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਾ ਦਈਏ। ਉਸ ਦੀ ਦਰਬਾਰ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ, ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ। ਵਾਹਿਗੁਰੂ ਵਾਹਿਗੁਰੂ ਲਿਖ ਕੇ ਸ਼ੇਅਰ ਕਰਿਓ ਜੀ। ਤੇ ਇੱਥੇ ਹਰ ਟਾਈਮ ਗੁਰੂ ਗ੍ਰੰਥ ਸਾਹਿਬ ਓਪਨ ਆ, ਪਾਠ ਚੱਲਦੇ ਰਹਿੰਦੇ ਆ, ਇੱਥੇ ਹਰ ਟਾਈਮ ਚੱਲਦਾ ਰਿਹਾ। ਸੰਗਤ ਜੀ ਬਾਬਾ ਜੀ ਨਾਲ ਆਪਣੀ ਗੱਲਬਾਤ ਹੋਈ ਸੀ। ਬਾਬਾ ਜੀ ਨੇ ਦੱਸਿਆ ਕਿ ਇਸ ਸਥਾਨ ਦੇ ਉੱਪਰ ਹਰ ਪੁੰਨਿਆ ਤੇ ਮੇਲਾ ਲੱਗਦਾ, ਪੁੰਨਿਆ ਤੇ ਬਹੁਤ ਭਾਰੀ ਗਿਣਤੀ 'ਚ ਸੰਗਤ ਆਉਂਦੀ ਆ। ਇਸ ਤੋਂ ਬਿਨਾਂ ਇਸ ਤੋਂ ਬਿਨਾਂ ਇਸ ਸਥਾਨ ਤੇ ਗੁਰੂ ਅੰਗਦ ਜੀ- ਦੇਵ ਜੀ ਦੇ ਜਨਮ ਸਮੇਂ ਅ, ਇਕੱਤੀ ਮਾਰਚ ਨੂੰ ਸਮਾਪਤੀ ਹੁੰਦੀ ਹੈ ਤੇ ਦੋ ਤਿੰਨ ਦਿਨ ਪਹਿਲਾਂ ਇੱਥੇ ਸਮਾਗਮ ਚੱਲਦਾ, ਤਿੰਨ ਚਾਰ ਦਿਨ ਲਈ। ਇਕੱਤੀ ਮਾਰਚ ਨੂੰ ਸਮਾਪਤੀ ਹੁੰਦੀ। ਕਿਸੇ ਸੰਗਤ ਨੇ ਆਉਣਾ ਦਰਸ਼ਨ ਕਰਨ ਲਈ, ਪੁੰਨਿਆ ਤੇ ਆ ਸਕਦੇ ਆ, ਤੇ ਜਾਂ ਇਕੱਤੀ ਮਾਰਚ ਨੂੰ ਸਮਾਪਤੀ ਹੁੰਦੀ ਹੈ, ਮਨ ਸਤਾਈ, ਅਠਾਈ, ਉਨੱਤੀ, ਚਾਰ ਦਿਨ ਸਮਾਗਮ ਚੱਲਦਾ ਹੈ। ਦੇਖੋ ਬਹੁਤ ਵਿਸ਼ਾਲ ਸਰੋਵਰ ਬਣਿਆ ਹੋਇਆ। ਆਪਾਂ ਸਰੋਵਰ ਦੇ ਵੱਲ ਜਾਂਦੇ ਹਾਂ, ਸਰੋਵਰ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਬਹੁਤ ਹੀ ਇਤਿਹਾਸਕ ਸਥਾਨ ਮੰਨਿਆ ਜਾਂਦਾ ਕਿਉਂਕਿ ਗੁਰੂ ਅੰਗਦ ਦੇਵ ਜੀ ਦਾ ਜਨਮ ਸਥਾਨ ਹੈ ਤੇ ਦੂਜਾ ਨਨਕਾਣਾ ਇਸ ਨੂੰ ਕਿਹਾ ਜਾਂਦਾ ਹੈ। ਸੰਗਤ ਜੀ ਇਹ ਸਰੋਵਰ ਬਣਿਆ ਹੋਇਆ, ਸਰੋਵਰ ਦੇ ਦਰਸ਼ਨ ਕਰ ਲਓ, ਦਰਸ਼ਨ ਕਰੋ, ਬਹੁਤ ਵਿਸ਼ਾਲ ਸਰੋਵਰ ਬਣਿਆ ਹੋਇਆ। ਇਸ ਤੋਂ ਬਿਨਾਂ ਸੰਗਤ ਜੀ ਮਾਤਾ ਖੀਵੀ ਜੀ ਲੰਗਰ ਹਾਲ ਬਣਿਆ ਹੋਇਆ, ਜਿਹੜੇ ਗੁਰੂ ਅੰਗਦ ਦੇਵ ਜੀ ਦੇ ਧਰਮ ਪਤਨੀ ਸਨ। ਇੱਥੇ ਚੌਵੀ ਘੰਟੇ ਅਟੁੱਟ ਲੰਗਰ ਵਰਤਦਾ, ਕਿਸੇ ਵੀ ਵੇਲੇ ਆ ਕੇ ਤੁਸੀਂ ਲੰਗਰ ਪ੍ਰਸ਼ਾਦੇ ਛਕ ਸਕਦੇ ਹੋ। ਦਰਸ਼ਨ ਕਰੋ ਸੰਗਤ ਜੀ, ਲੰਗਰ ਹਰ ਟਾਈਮ ਚੱਲਦਾ ਹੈ।
ਬਾਬਾ ਫੇਰੂ ਮੱਲ ਜੀ ਦੀਵਾਨ ਹਾਲ ਬਣਿਆ। ਬਾਬਾ ਫੇਰੂ ਮੱਲ ਜੀ ਗੁਰੂ ਅੰਗਦ ਦੇਵ ਜੀ ਦੇ ਅਹ, ਪਿਤਾ ਜੀ ਸਨ। ਉਹਨੇ ਸੰਗਤ ਜੀ, ਇਹ ਬਹੁਤ ਅਹ, ਵਿਸ਼ਾਲ ਦੀਵਾਨ ਹਾਲ ਬਣਿਆ ਹੋਇਆ। ਇੱਥੇ ਅੰਮ੍ਰਿਤ ਸੰਚਾਰ ਕੀਤਾ ਜਾਂਦਾ ਤੇ ਦੀਵਾਨ ਸਜਾਇਆ ਜਾਂਦਾ, ਜਿੱਦਾਂ ਪੁੰਨਿਆ ਹੁੰਦੀ ਆ ਉਸ ਟਾਈਮ ਜੋ ਵੀ ਕੋਈ ਅਹ, ਪ੍ਰੋਗਰਾਮ ਕੀਤਾ ਜਾਂਦਾ ਗੁਰੂਆਂ ਵੱਲੋਂ। ਸੰਗਤ ਜੀ, ਇਸ ਤੋਂ ਬਿਨਾਂ ਕੋਈ ਦੂਰ ਨੇੜੇ ਤੋਂ ਸੰਗਤ ਆਉਂਦੀ ਆ, ਕਈ ਵਾਰ ਆ ਵੇਲਾ ਕਵੇਲਾ ਹੋ ਜਾਂਦਾ ਤੇ ਇੱਥੇ ਰਿਹਾਇਸ਼ੀ ਕਮਰੇ ਵੀ ਬਣੇ ਹੋਏ, ਰਿਹਾਇਸ਼ ਦਾ ਖਾਸ ਪ੍ਰਬੰਧ ਹੈ ਤੇ ਕਿਸੇ ਵੀ ਵੇਲੇ ਆ ਕੇ ਤੁਸੀਂ ਰਿਹਾਇਸ਼ ਕਰ ਸਕਦੇ ਹੋ। ਸੋ ਸੰਗਤ ਜੀ, ਜੇ ਤੁਹਾਨੂੰ ਵਧੀਆ ਲੱਗਿਆ, ਆਪਾਂ ਦੂਜੇ ਨਨਕਾਣੇ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਤੁਸੀਂ ਇਦਾਂ ਦੀਆਂ ਵੀਡੀਓ ਨਾਲ ਮੇਰੇ ਨਾਲ ਜੁੜੋਗੇ ਤੇ ਤੁਹਾਡੇ ਸਾਹਮਣੇ ਆਪਾਂ ਇਦਾਂ ਦੇ ਵੀਡੀਓ ਲੈ ਕੇ ਆਇਆ ਕਰਾਂਗੇ, ਜੇ ਵੱਧ ਤੋਂ ਵੱਧ ਸ਼ੇਅਰ ਕਰੋਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।